ਇਹ ਵੀਡੀਓ ਇੱਕ ਬਹੁਤ ਹੀ ਖੂਬਸੂਰਤ ਤੇ ਮਾਨਸਿਕ ਤੌਰ ਤੇ ਪ੍ਰਭਾਵਸ਼ਾਲੀ ਹੈ। ਇਸ ਵਿੱਚ ਬਾਪ ਆਪਣੇ ਬੇਟੇ ਨੂੰ ਸਮੱਸਿਆ ਦਾ ਸਾਹਮਣਾ ਕਰਨ ਦੀ ਯੋਗਤਾ ਸਿਖਾਉਂਦਾ ਹੈ। ਬਾਪ ਪਹਿਲਾਂ ਖੁਦ ਤਿੰਨ ਰੱਸੀਆਂ ਪਾਰ ਕਰ ਲੈਂਦਾ ਹੈ, ਪਰ ਬੇਟੇ ਨੂੰ ਆਪਣੀ ਮਦਦ ਤੋਂ ਬਿਨਾਂ ਰੱਸੀਆਂ ਪਾਰ ਕਰਨ ਲਈ ਛੱਡ ਦਿੰਦਾ ਹੈ। ਬਾਪ ਦਾ ਆਪਣੇ ਬੇਟੇ ਨੂੰ ਰੱਸੀਆਂ ਪਾਰ ਨਾ ਲੰਘਾਉਣਾ ਇਸ ਗੱਲ ਦੀ ਸਿੱਖਿਆ ਦਿੰਦਾ ਹੈ, ਜਿਸ ਵਿੱਚ ਬਾਪ ਆਪਣੇ ਬੱਚੇ ਨੂੰ ਮਜ਼ਬੂਤੀ, ਆਤਮ ਨਿਰਭਰ ਅਤੇ ਹੱਲ ਲੱਭਣ ਦੀ ਯੋਗਤਾ ਸਿਖਾਉਂਦਾ ਹੈ। ਬੱਚੇ ਨੂੰ ਅਕਸਰ ਮਦਦ ਦੀ ਜ਼ਰੂਰਤ ਹੁੰਦੀ ਹੈ, ਪਰ ਕਈ ਵਾਰ ਮੁਸ਼ਕਲ ਪਲਾਂ ਦਾ ਸਾਹਮਣਾ ਆਪਣੇ ਬਲਬੂਤੇ 'ਤੇ ਕਰਨ ਨਾਲ ਉਹ ਕਾਫੀ ਕੁਝ ਸਿੱਖਦਾ ਹੈ। ਇਹ ਵੀਡੀਓ ਸਾਨੂੰ ਸਿਖਾਉਂਦੀ ਹੈ ਕਿ ਕਦੇ ਵੀ ਕਿਸੇ 'ਤੇ ਨਿਰਭਰ ਨਹੀਂ ਰਹਿਣਾ ਚਾਹੀਦਾ, ਆਪਣੀ ਮੁਸ਼ਕਲ ਦਾ ਹੱਲ ਖੁਦ ਲੱਭਣਾ ਚਾਹੀਦਾ ਹੈ। ਇਸ ਤਰ੍ਹਾਂ ਬੱਚੇ ਆਤਮ ਨਿਰਭਰ ਹੋ ਸਕਦੇ ਨੇ ਅਤੇ ਬੁਰੇ ਸਮੇਂ ਦੇ ਸਾਹਮਣੇ ਡਟ ਕੇ ਖੜ੍ਹੇ ਰਹਿਣ ਦਾ ਹੌਸਲਾ ਰੱਖ ਸਕਦੇ ਨੇ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ 'ਚ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।